ਲਓ ਜੀ, ਅੱਜ ਮੈਂ ਬਣਾਈ ਆ ਜੀ ਆਲੂ ਅਤੇ ਕੜੀ ਪੱਤੇ ਦੀ ਭੁਰਜੀ, ਜੋ ਕਿ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਕੜੀ ਪੱਤਾ ਆਮ ਹੀ ਮਿਲਦਾ ਆ, ਬਹੁਤ ਹੀ ਸਾਡੀ ਸਿਹਤ ਵਾਸਤੇ ਫਾਇਦੇਮੰਦ ਆ, ਸਾਰਿਆਂ ਨੂੰ ਪਸੰਦ ਆਵੇਗੀ ਤੇ ਸਾਰਿਆਂ ਵਾਸਤੇ ਹੀ ਬਹੁਤ ਹੀ ਫਾਇਦੇਮੰਦ ਆ ਇਹ ਭੁਰਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਹੋਰ ਸੁਣਾਓ ਜੀ, ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਇਹ ਹੈਗਾ ਜੀ ਕੜੀ ਪੱਤਾ। ਇਹ ਮੈਂ ਕੜੀ ਪੱਤਾ ਲਿਆਈ ਸੀ ਤਾਜ਼ਾ, ਬਿਲਕੁਲ ਫਰੈਸ਼ ਤੋੜ ਕੇ, ਤੇ ਇਹਨੂੰ ਮੈਂ ਇਸ ਤਰ੍ਹਾਂ ਪੱਤੇ ਪੱਤੇ ਇਹਦੇ ਕ ਅਲੱਗ ਕਰ ਲਿਆ। ਕਰਨ ਤੋਂ ਬਾਅਦ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਲੈਣਾ ਆ। ਧੋਣ ਤੋਂ ਬਾਅਦ ਜੀ ਇਹਨੂੰ ਉਨੀ ਦੇਰ ਪਾਣੀ ਸਾਡਾ ਨਿਚੜ ਰਿਹਾ ਆ ਤੇ ਮੈਂ ਇੱਕ ਪੈਨ ਦੇ ਵਿੱਚ ਦੋ ਤੋਂ ਤਿੰਨ ਚਮਚ ਸਰ੍ਹੋਂ ਦਾ ਤੇਲ ਪਾਇਆ। ਇਹ ਅਸੀਂ ਭੁਰਜੀ ਬਣਾਉਣੀ ਆ ਆਲੂ ਤੇ ਕੜੀ ਪੱਤਾ ਪਾ ਕੇ, ਬਹੁਤ ਵਧੀਆ ਬਣਦੀ ਆ, ਬਹੁਤ ਸਾਡੀ ਸਿਹਤ ਵਾਸਤੇ ਫਾਇਦੇਮੰਦ ਆ, ਸਾਰਿਆਂ ਵਾਸਤੇ ਹੀ ਫਾਇਦੇਮੰਦ ਆ। ਜੀਰਾ ਪਾ ਲਿਆ ਤੇਲ ਗਰਮ ਹੋਣ ਤੋਂ ਬਾਅਦ ਤੇ ਇਹਦੇ ਵਿੱਚ ਪਾ ਲਿਆ ਮੈਂ ਇੱਕ ਪਿਆਜ਼ ਬਰੀਕ ਕੱਟਿਆ ਹੋਇਆ ਤੇ ਟਮਾਟਰ ਵੀ ਆ, ਤੇ ਇੱਧਰ ਆਲੂ ਵੀ ਮੈਂ ਬਰੀਕ ਕੱਟ ਕੇ ਪਾਣੀ 'ਚ ਭਿਉਂ ਕੇ ਰੱਖੇ ਹੋਏ ਆ, ਕਿਉਂਕਿ ਵੈਸੇ ਆਲੂ ਕੱਟ ਕੇ ਰੱਖ ਦੋ ਤਾਂ ਇਹ ਕਾਲੇ ਹੋ ਜਾਂਦੇ ਆ ਜੀ। ਤੇ ਹੋਰ ਜੀ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਜੋ ਪਾਣੀ ਸਾਰੇ ਪਾਸੇ ਆਇਆ ਹੋਇਆ ਆ, ਵਾਹਿਗੁਰੂ ਸਾਰਿਆਂ ਨੂੰ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਰੱਖੇ ਤੇ ਕਿਸੇ ਨੂੰ ਵੀ ਕਿਸੇ ਤੇ ਵੀ ਕੋਈ ਮਾੜੀ ਮੁਸੀਬਤ ਨਾ ਆਵੇ। ਸੱਚੇ ਪਾਤਸ਼ਾਹ ਵਾਹਿਗੁਰੂ ਆਪਣੀ ਕਿਰਪਾ ਕਰਨ ਜੀ। ਬਹੁਤ ਦਿਲ ਦੁਖੀ ਹੁੰਦਾ ਜਦੋਂ ਆਪਾਂ ਦੇਖਦੇ ਹਾਂ ਤੇ ਇੰਨਾ ਤਿਣਕਾ ਤਿਣਕਾ ਕਰਕੇ ਘਰ ਜੋੜਿਆ ਜਾਂਦਾ ਆ, ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਜੀ। ਤੇ ਹੁਣ ਮੈਂ ਇਹਦੇ ਵਿੱਚ ਪਾਤਾ ਆ ਹਲਦੀ, ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਈ ਆ। ਪਾਉਣ ਤੋਂ ਬਾਅਦ ਜਦੋਂ ਪਿਆਜ਼ ਥੋੜ੍ਹਾ ਜਿਹਾ ਬਰਾਊਨ ਹੋ ਗਿਆ, ਇਹਦੇ ਵਿੱਚ ਮੈਂ ਪਾ ਲਿਆ ਜੀ ਆਪਣੇ ਬਰੀਕ ਕੱਟੇ ਹੋਏ ਆਲੂ ਪਾਏ ਆ। ਤੇ ਜ਼ਿਆਦਾ ਪਿਆਜ਼ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਇਹਦਾ ਕਲਰ ਚੇਂਜ ਹੋਣ ਤੋਂ ਬਾਅਦ ਇਹ ਮੈਂ ਚੀਜ਼ਾਂ ਆਲੂ ਪਾ ਲਏ। ਆਲੂ ਪਾਉਣ ਤੋਂ ਬਾਅਦ ਨਾਲ ਹੀ ਪਾ ਦੇਣੇ ਟਮਾਟਰ, ਕਿਉਂਕਿ ਜਿਹੜੇ ਆਲੂ ਆਪਾਂ ਥੋੜ੍ਹੇ ਜਿਹੇ ਸੋਫਟ ਕਰਨੇ ਆ। ਕੜੀ ਪੱਤਾ ਤਾਂ ਇੱਕਦਮ ਹੋ ਹੀ ਜਾਂਦਾ ਆ ਜਦੋਂ ਆਪਾਂ ਪਾਉਣਾ ਆ। ਆਲੂਆਂ ਨੂੰ ਸੋਫਟ ਕਰਨਾ ਆ ਤਾਂ ਜੋ ਜਿਹੜੇ ਇਹਦੇ ਟਮਾਟਰ ਦੇ ਜੂਸ ਨਿਕਲੂਗੇ ਉਹਦੇ ਵਿੱਚ ਹੀ ਆਲੂ ਚੰਗੀ ਤਰ੍ਹਾਂ ਸੋਫਟ ਹੋ ਜਾਣ। ਨਮਕ ਪਾ ਲਿਆ ਆਪਣੇ ਟੇਸਟ ਦੇ ਮੁਤਾਬਕ, ਤੇ ਅਗਰ ਜ਼ਰੂਰਤ ਹੋਈ ਤਾਂ ਪਾਣੀ ਪਾ ਸਕਦੇ ਹਾਂ ਥੋੜ੍ਹਾ ਜਿਹਾ, ਦੋ ਤਿੰਨ ਚਮਚ। ਵੈਸੇ ਇਹ ਟਮਾਟਰਾਂ ਦੇ ਜੂਸਸ ਵਿੱਚ ਹੀ ਪੱਕ ਜਾਣਗੇ। ਢੱਕ ਕੇ ਪਕਾਉਣਾ ਆ ਇਹਨਾਂ ਨੂੰ ਤਿੰਨ ਚਾਰ ਮਿੰਟ ਆਪਾਂ ਇਸ ਤਰ੍ਹਾਂ ਢੱਕ ਕੇ ਮੀਡੀਅਮ ਫਲੇਮ ਤੇ ਪਕਾਉਣਾ ਆ। ਵਿੱਚ ਵਿੱਚ ਇਹਨਾਂ ਨੂੰ ਆਪਾਂ ਹਿਲਾਉਂਦੇ ਜਾਣਾ ਆ, ਮਿਕਸ ਕਰਨਾ ਆ ਜੀ ਇਸ ਤਰ੍ਹਾਂ। ਤੇ ਬਹੁਤ ਜਲਦੀ ਆਲੂ ਅਗਰ ਬਰੀਕ ਕੱਟੇ ਹੋਏ ਹੋਣ, ਇੱਕੋ ਸਾਈਜ਼ ਦੇ ਵਿੱਚ ਕੱਟੇ ਹੋਣ, ਤਾਂ ਬਹੁਤ ਜਲਦੀ ਇਹ ਸਾਡੇ ਆਲੂ ਜਿਹੜੇ ਆ ਸੋਫਟ ਹੋ ਜਾਂਦੇ ਆ। ਢੱਕ ਕੇ ਫਿਰ ਦੁਬਾਰਾ ਵਿੱਚ ਵਿੱਚ ਮਿਕਸ ਕਰਕੇ ਇਹਨੂੰ ਇਸ ਤਰ੍ਹਾਂ ਪਕਾਉਂਦੇ ਜਾਣਾ ਆ ਜੀ। ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਜੀ, ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਧੰਨਵਾਦ ਹੈ, thank you. Waheguru ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਇਹ ਮੈਂ ਹੁਣ ਕੜੀ ਪੱਤਾ ਪਾ ਲਿਆ ਜੀ। ਕੜੀ ਪੱਤਾ ਤੁਸੀਂ ਚਾਹੋ ਤਾਂ ਇਹਨੂੰ ਥੋੜ੍ਹਾ ਜਿਹਾ ਕੱਟ ਸਕਦੇ ਆ, ਪਰ ਮੈਂ ਇਸੇ ਤਰ੍ਹਾਂ ਹੀ ਸਾਬਤਾ ਹੀ ਪਾ ਕੇ ਬਣਾਉਂਦੀ ਆ। ਤੇ ਇਹ ਸਾਬਤਾ ਹੀ ਕੜੀ ਪੱਤਾ ਜਿਹੜਾ ਬਹੁਤ ਸੋਫਟ ਹੋ ਜਾਂਦਾ ਆ। ਬਿਲਕੁਲ ਸਾਫ ਸੁਥਰਾ ਧੋਤਾ ਹੋਇਆ ਆ, ਇਹਨੇ ਬਹੁਤ ਘੱਟ ਹੋ ਜਾਣਾ, ਹੁਣ ਜ਼ਿਆਦਾ ਲੱਗ ਰਿਹਾ ਆ। ਤੇ ਇਹਨੂੰ ਆਪਾਂ ਪਕਾਵਾਂਗੇ, ਢੱਕ ਕੇ ਵੀ ਪਕਾਵਾਂਗੇ।
ਤਾਜ਼ਾ ਕੜੀ ਪੱਤਾ ਆ, ਸਾਡੇ ਵਾਲਾਂ ਵਾਸਤੇ, ਸਾਡੀ ਸਕਿੰਨ ਵਾਸਤੇ ਇਹ ਬਹੁਤ ਹੀ ਫਾਇਦੇਮੰਦ ਆ। ਕੜੀ ਪੱਤੇ ਦੀ ਇੱਕ ਚਟਨੀ ਵੀ ਬਣਾਈ ਆ ਮੈਂ, ਉਹ ਵੀ ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂੰਗੀ ਜੀ। ਬਹੁਤ ਹੀ ਵਧੀਆ ਉਹ ਚਟਨੀ, ਚਾਹੇ ਤੁਸੀਂ ਇੱਕ ਸਾਲ ਤੱਕ ਵੀ ਸੇਵ ਕਰਕੇ, ਯਾਨੀ ਕਿ ਤੁਸੀਂ ਆਪਣੇ ਘਰ 'ਚ ਸਟੋਰ ਕਰਕੇ ਰੱਖ ਸਕਦੇ ਆ, ਖਰਾਬ ਨਹੀਂ ਹੁੰਦੀ ਹੈਗੀ। ਅਤੇ ਇਹ ਬਹੁਤ ਹੀ ਵਧੀਆ ਆ, ਜਿਹੜੀ ਨੈਚੁਰਲ ਚੀਜ਼ਾਂ ਆ, ਕੁਦਰਤ ਨੇ ਲਗਾਈਆਂ ਹੋਈਆਂ, ਇਹ ਸਾਡੇ ਵਾਸਤੇ ਬਹੁਤ ਫਾਇਦੇਮੰਦ ਆ, ਖਾਣ ਨੂੰ ਵੀ ਟੇਸਟੀ ਆ। ਅਤੇ ਢੱਕ ਕੇ ਫਿਰ ਪਕਾਇਆ ਦੁਬਾਰਾ, ਬਿਲਕੁਲ ਇਹ ਬਣ ਕੇ ਸਾਡਾ ਤਿਆਰ ਹੋ ਗਿਆ। ਆਲੂਆਂ ਨੂੰ ਥੋੜ੍ਹਾ ਜਿਹਾ ਆਪਾਂ ਦੇਖਾਂਗੇ ਕਿ ਆਲੂ ਬਿਲਕੁਲ ਸੋਫਟ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਖੁਸ਼ਬੂ ਇੰਨੀ ਸੋਹਣੀ ਆ ਰਹੀ ਸੀ ਕੜੀ ਪੱਤੇ ਦੀ। ਸੋ ਮੈਂ ਕਹਿ ਰਹੀ ਸੀ ਕਿ ਤੁਸੀਂ ਚਾਹੋ ਤਾਂ ਇਹਨੂੰ ਥੋੜ੍ਹਾ ਜਿਹਾ ਕੱਟ ਵੀ ਸਕਦੇ ਆ, ਰਫਲੀ ਜਿਹਾ ਕੱਟ ਕੇ ਵੀ ਪਾ ਸਕਦੇ ਆ, ਅਤੇ ਚਾਹੋ ਤਾਂ ਤੁਸੀਂ ਜਿਸ ਤਰ੍ਹਾਂ ਮੈਂ ਪਾਇਆ ਮੈਂ ਇਸੇ ਤਰ੍ਹਾਂ ਵੀ ਪਾ ਸਕਦੇ ਹੋ। ਅਤੇ ਜੀ ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਯਾਦ ਦੇ ਨਾਲ, ਤਾਂ ਜੋ ਮੇਰੀ ਹਰ ਕੋਈ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਬੇਨਤੀ ਆ ਕਿ ਤੁਸੀਂ ਇਸ ਤਰ੍ਹਾਂ ਇਹਨੂੰ ਸਬਜ਼ੀ ਨੂੰ ਜਾਂ ਭੁਰਜੀ ਕਹਿ ਲਓ ਜਾਂ ਸਬਜ਼ੀ ਕਹਿ ਲਓ, ਬਣਾ ਕੇ ਦੇਖਿਓ। ਤੁਸੀਂ ਕਹੋਗੇ ਕਿ ਬੱਚੇ ਤਾਂ ਕੀ ਸਾਰੇ ਖੁਸ਼ ਹੋ ਕੇ ਖਾਣਗੇ, ਸਾਰਿਆਂ ਨੂੰ ਪਸੰਦ ਆਵੇਗੀ। ਇੱਕ ਬਹੁਤ ਹੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਆਹ ਦੇਖੋ, ਹੁਣ ਮੈਂ ਇੱਕ ਆਲੂ ਦੇਖੂੰਗੀ ਇਹਨੂੰ ਮੈਸ਼ ਕਰਕੇ। ਆਹ ਦੇਖੋ, ਬਿਲਕੁਲ ਆਲੂ ਮੈਸ਼ ਹੋ ਰਿਹਾ ਹੈ, ਸੋਫਟ ਹੋ ਗਿਆ ਆ, ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਸਬਜ਼ੀ ਦੇ ਬਹੁਤ ਸਾਨੂੰ ਫਾਇਦੇ ਆ। ਕੜੀ ਪੱਤਾ ਤੁਸੀਂ ਸੁਕਾ ਕੇ ਵੀ ਘਰ 'ਚ ਸਟੋਰ ਕਰਕੇ ਰੱਖ ਸਕਦੇ ਆ। ਮੇਰੇ ਚੈਨਲ 'ਤੇ ਵੀਡੀਓ ਆ ਜੇ ਆਪਾਂ ਕੜੀ ਪੱਤਾ ਕਿਵੇਂ ਸਟੋਰ ਕਰੀਏ, ਅਤੇ ਉਹ ਤੁਸੀਂ ਦੇਖ ਸਕਦੇ ਆ ਚੈਨਲ 'ਤੇ ਜਾ ਕੇ। ਇਹ ਮੈਂ ਜੀ ਦੇਸੀ ਘੇ ਦੇ ਦੋ ਤੋਂ ਤਿੰਨ ਚਮਚ ਲਏ ਆ। ਲਾਸਟ ਫਾਈਨਲ ਤੜਕਾ ਅਸੀਂ ਦੇਸੀ ਘਿਓ ਦਾ ਦੇਣਾ ਆ ਜੀ। ਦੇਸੀ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ ਆ। ਇਸ ਦੇ ਵਿੱਚ ਮੈਂ ਪਾ ਲਿਆ ਬਰੀਕ ਕੱਟਿਆ ਹੋਇਆ ਲਸਣ। ਲਸਣ ਪਾਉਣ ਤੋਂ ਬਾਅਦ ਜੀ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾਈ ਆ, ਪਾ ਲਓ। ਹਿੰਗ ਨਾਲ ਬਹੁਤ ਵਧੀਆ ਫਲੇਵਰ ਆਉਂਦਾ, ਬਹੁਤ ਹੀ ਜ਼ਿਆਦਾ। ਅਤੇ ਕੱਟੀ ਹੋਈ ਲਾਲ ਮਿਰਚ ਜਿਹੜੀ ਤੁਸੀਂ ਇਹ ਪਾ ਲਓ। ਪਾਉਣ ਤੋਂ ਬਾਅਦ ਗੈਸ ਦੀ ਫਲੇਮ ਬੰਦ ਕਰਨੀ ਆ ਅਤੇ ਇੱਧਰ ਤੁੜਕਾ ਤੜਕਾ ਪਾਤਾ ਜੀ ਆਪਾਂ ਲਸਣ ਦਾ, ਮਿਰਚਾਂ ਦਾ, ਹਿੰਗ ਦਾ, ਅਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਢੱਕ ਕੇ ਰੱਖਾਂਗੇ ਤੀਹ ਕੁ ਸਕਿੰਟ ਵਾਸਤੇ, ਤਾਂ ਜੋ ਸਾਰੇ ਫਲੇਵਰ ਇਹਦੇ ਵਿੱਚ ਰਚ ਵਸ ਜਾਣ। ਲਓ ਜੀ, ਸਾਡੀ ਇਹ ਭੁਰਜੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਚਾਵਲਾਂ ਨਾਲ ਖਾ ਲਓ, ਬਹੁਤ ਹੀ ਵਧੀਆ। ਤੁਸੀਂ ਪਰਾਂਠੇ ਨਾਲ ਖਾ ਲਓ, ਮੱਕੀ ਦੀ ਰੋਟੀ ਨਾਲ ਖਾ ਲਓ, ਸਿੰਪਲ ਫੁਲਕੇ ਨਾਲ, ਤਾਜ਼ੇ ਫੁਲਕੇ ਨਾਲ ਖਾ ਲਓ, ਉਹ ਵੀ ਬਹੁਤ ਵਧੀਆ ਆ। ਇੰਨੀ ਟੇਸਟੀ ਬਣਦੀ ਆ। ਤੁਸੀਂ ਕੋਈ ਦਾਲ ਬਣੀ ਹੋਵੇ ਨਾ, ਦਾਲ ਦੇ ਨਾਲ ਇਹਨੂੰ ਤੁਸੀਂ ਨਾਲ ਲੈ ਸਕਦੇ ਆ ਭੁਰਜੀ ਨੂੰ। ਇਹ ਮੈਂ ਲੈ ਲਏ ਜੀ ਦੋ ਫੁਲਕੇ ਪ੍ਰਸ਼ਾਦੇ, ਅਤੇ ਇਹਨਾਂ ਉੱਤੇ ਆਪਾਂ ਪਾਵਾਂਗੇ ਇਹ ਜਿਹੜੀ ਆਪਾਂ ਬਣਾਈ ਹੋਈ ਆ ਭੁਰਜੀ। ਅਤੇ ਜੀ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਆ। ਸੋ ਮੈਂ ਕਹਿ ਰਹੀ ਸੀ ਕਿ ਜਿਹੜੀ ਕੁਦਰਤੀ ਆਫਤ ਆਈ ਹੋਈ ਆ ਹੜ੍ਹਾਂ ਦੀ, ਵਾਹਿਗੁਰੂ ਸਾਡੇ ਸਾਰੇ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਵੱਡਿਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਆਪਣੇ ਆਪਣੇ ਕਿਰਪਾ ਰੱਖੇ ਸਾਰਿਆਂ 'ਤੇ, ਆਪਣੀ ਮਿਹਰ ਰੱਖੇ ਵਾਹਿਗੁਰੂ, ਸਾਰਿਆਂ ਨੂੰ ਆਪਣੇ ਆਪਣੇ ਘਰਾਂ ਵਿੱਚ ਰਹਿਣਾ ਨਸੀਬ ਕਰੇ। ਬਹੁਤ ਘਰਾਂ ਵਿੱਚ ਪਾਣੀ ਆ ਗਿਆ, ਬੜਾ ਦੁੱਖ ਹੁੰਦਾ ਜੀ। ਅਤੇ ਇਹੀ ਬੇਨਤੀ ਆ, ਮੈਂ ਪਾਠ ਵੀ ਕਰਦੀ ਹਾਂ, ਮੈਂ ਇਹੀ ਬੇਨਤੀ ਕਰਦੀ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ, ਮਿਹਰ ਕਰੀ ਵਾਹਿਗੁਰੂ, ਇਹ ਕੁਦਰਤੀ ਆਫਤ ਤੋਂ ਬਚਾ ਕੇ ਰੱਖੀ ਸਾਰਿਆਂ ਨੂੰ, ਸਭ ਦਾ ਭਲਾ ਕਰੀ, ਸਰਬੱਤ ਦਾ ਭਲਾ ਕਰਿਓ ਸੱਚੇ ਪਾਤਸ਼ਾਹ। ਸਾਰੇ ਅਰਦਾਸ ਬੇਨਤੀ ਕਰੋ ਜੀ, ਤਾਂ ਜੋ ਪਤਾ ਨਹੀਂ ਕਿਹਦੀ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮਨਜ਼ੂਰ ਹੋ ਜਾਵੇ ਅਤੇ ਸਾਰਿਆਂ ਨੂੰ ਇਸ ਕੁਦਰਤੀ ਆਫਤ ਤੋਂ ਬਚਾਵੇ। ਸੋ ਜੀ ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।